ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸੂਟ ਦੀ ਕਟਾਈ ਕਰਨ ਲੱਗੇ ਹਾਂ ਜੀ 16 ਇੰਚ ਨਾਪ ਵਾਲੇ ਦੀ। ਸੂਟ ਦੀ ਲੰਬਾਈ ਹੈਗੀ ਜੀ ਤਿਆਰ 42 ਇੰਚ। ਫੋਲਡਿੰਗ ਲਈ ਰੱਖਣਾ ਜੀ 3 ਇੰਚ ਫੋਲਡ ਲਈ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਸੂਟ ਦੇ ਗਲੇ ਰੱਖਣੇ ਆਪਾਂ ਜੀ boat neck. Boat neck ਦਾ ਤੀਰਾ ਆਣਾ ਜੀ 14 ਇੰਚ, ਬਰੈਸਟ ਸਾਡੇ ਕੋਲ ਹੈਗੀ ਜੀ 16 ਇੰਚ। ਹਾਂਜੀ, ਤੀਰਾ ਅਸੀਂ ਰੱਖਣਾ ਜੀ 14 ਇੰਚ, 14 ਦਾ ਅੱਧਾ ਆ ਗਿਆ ਸਾਡੇ ਕੋਲ 7 ਇੰਚ। ਤੀਰਾ ਆਪਾਂ ਰੱਖਣਾ ਜੀ 7 ਇੰਚ। ਰੱਖਣਾ ਜੀ ਮੋਢਾ 7 ਇੰਚ। ਮੋਢਾ ਰੱਖਣਾ ਤੁਸੀਂ ਨੀਚੇ ਨੂੰ 7 ਇੰਚ। ਤੁਸੀਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਪਲੇਟ ਰੱਖਣੇ ਤੁਸੀਂ 10.5 ਤੇ। 16 ਇੰਚ ਬਰੈਸਟ ਨੂੰ ਪਲੇਟ ਪਾਣਾ ਤੁਸੀਂ 10.5 ਤੇ। ਪਲੇਟ ਲੰਬਾ ਰੱਖਣਾ ਜੀ 7 ਇੰਚ। ਸੈਂਟਰ ਰੱਖਣਾ ਪਲੇਟ ਦਾ 3.5 ਇੰਚ। ਸਿੱਧੇ ਨਿਸ਼ਾਨ ਲਾ ਲੈਣੇ ਜੀ। ਹਾਂਜੀ, ਤੁਸੀਂ ਇੱਥੋਂ ਰੱਖਣਾ ਪਲੇਟ ਦਾ ਗੈਪ 3 ਇੰਚ ਤੇ। 3 ਇੰਚ ਤੇ ਜੀ ਤੁਸੀਂ ਰੱਖਣਾ ਇਹਨੂੰ। ਹਾਂਜੀ, ਇਹ ਸਿੱਧੇ ਹੀ ਪਲੇਟ ਪਾਣੇ ਆ ਜੀ, ਇਹ ਸਿੱਧੇ ਪਲੇਟਾਂ ਦੇ ਨਿਸ਼ਾਨ ਆ। ਹਾਂਜੀ, ਬਰੈਸਟ ਸਾਡੇ ਕੋਲ ਹੈਗੀ ਆ ਜੀ 16 ਇੰਚ, ਆਪਾਂ ਲਾਣੀ 8 ਇੰਚ ਤੇ। 16 ਇੰਚ ਆ ਜੀ, ਤੁਸੀਂ 8 ਜੀ। ਇੱਥੋਂ ਤੁਸੀਂ ਜੀ ਨਿਸ਼ਾਨ ਲਾ ਲੈਣਾ ਪਹਿਲਾਂ 3.5 ਤੇ। 3.5 ਤੇ ਨਿਸ਼ਾਨ ਲਾ ਕੇ ਇੱਥੇ ਤੁਸੀਂ ਜਿੱਥੋਂ ਆਪਾਂ ਗਲਾਈ ਪਾਣੀ ਜੀ ਅੱਧਾ ਇੰਚ ਇੱਥੇ ਨਿਸ਼ਾਨ ਲਾ ਲੈਣਾ, ਅੱਧਾ ਇੰਚ ਤੇ ਨਿਸ਼ਾਨ ਲਾ ਲੈਣਾ। ਹਾਂਜੀ, ਅੱਧਾ ਇੰਚ ਤੇ ਨਿਸ਼ਾਨ ਲਾ ਲਿਆ ਆਪਾਂ ਫਰੰਟ ਦੀ ਕਾਟ ਲਈ। ਇੱਥੋਂ ਤੁਸੀਂ 3.5 ਤੇ ਮਿਲਾ ਦੇਣਾ ਇਹਨੂੰ। ਆਹ ਦੇਖੋ, ਇੱਦਾਂ ਬਹੁਤ ਹੀ ਸੌਖੇ ਤਰੀਕੇ ਨਾਲ ਦੱਸਿਆ ਤੁਹਾਨੂੰ। ਇੱਥੋਂ ਤੁਸੀਂ 3.5 ਤੇ ਨਿਸ਼ਾਨ ਲਾ ਲੈਣਾ। 3.5 ਤੇ ਲਾ ਕੇ ਇੱਥੇ ਅੱਧਾ ਇੰਚ ਰੱਖ ਕੇ ਜੀ ਫਿਰ ਇੱਥੇ ਤੁਸੀਂ 3.5 ਤੇ ਮਿਲਾ ਦੇਣਾ। ਫਰੰਟ ਦੀ ਗਲਾਈ ਪਾਣੀ ਜੀ 1 ਇੰਚ ਤੇ। ਹਾਂਜੀ, ਬੈਕ ਦੀ ਪਾਣੀ ਤੁਸੀਂ 1.5 ਇੰਚ ਤੇ। ਹੁਣ ਤੁਸੀਂ ਫਰੰਟ ਦੀ ਗਲਾਈ ਦਾ ਨਿਸ਼ਾਨ ਲਾਣਾ ਜਿੱਥੋਂ ਆਪਾਂ 3.5 ਰੱਖਿਆ ਸੀ, ਇੱਥੋਂ ਤੁਸੀਂ ਫਰੰਟ ਦੀ ਗਲਾਈ ਦਾ ਨਿਸ਼ਾਨ ਲਾਣਾ ਜੀ। ਹਾਂਜੀ, ਹੁਣ ਤੁਸੀਂ ਬੈਕ ਦਾ ਨਿਸ਼ਾਨ ਲਾਣਾ ਜੀ। ਬੈਕ ਦੀ ਗਲਾਈ ਪਾਣੀ, ਬੈਕ ਦੀ ਗਲਾਈ ਤੁਸੀਂ ਇੱਥੋਂ ਉੱਪਰੋਂ ਲੈ ਕੇ ਆਣੀ ਆ ਤਾਂ ਜੋ ਬੈਕ ਨੂੰ ਖਿੱਚ ਨਾ ਪਵੇ। ਹਾਂਜੀ, ਇੱਥੇ ਆਪਾਂ 1.5 ਇੰਚ ਤੇ ਨਿਸ਼ਾਨ ਲਾਇਆ ਸੀ ਜੀ, 1.5 ਇੰਚ ਤੇ ਬੈਕ ਦੀ ਗਲਾਈ ਪਾ ਦੇਣੀ। ਹਾਂਜੀ, ਇੱਥੋਂ ਤੁਸੀਂ ਅੱਧਾ ਇੰਚ ਤੇ ਨਿਸ਼ਾਨ ਲਾ ਲੈਣਾ ਤੀਰੇ ਦਾ। ਅੱਧਾ ਇੰਚ ਆਪਾਂ ਕਾਟ ਜਿਹੜੀ ਪਾਣੀ ਜੀ, ਅੱਧਾ ਅੱਧਾ ਇੰਚ। ਹਾਂਜੀ, ਇੱਥੋਂ ਤੁਸੀਂ ਅੱਧਾ ਇੰਚ ਤੇ ਨਿਸ਼ਾਨ ਲਾ ਲੈਣਾ ਜੀ। ਲਾਣਾ ਜੀ ਹਿੱਪ ਦਾ ਨਿਸ਼ਾਨ। ਕਾਜ ਸਾਡੇ ਕੋਲ ਹੈਗੇ ਆ 14 ਇੰਚ, ਹਿੱਪ ਹੈਗੀ ਜੀ ਸਾਡੇ ਕੋਲ 17 ਇੰਚ। ਹਿੱਪ ਸਾਡੇ ਕੋਲ ਹੈਗੀ ਜੀ 17 ਇੰਚ।
ਹਾਂਜੀ, ਹੁਣ ਤੁਸੀਂ ਬਰੈਸਟ ਦਾ ਨਿਸ਼ਾਨ ਲਾਣਾ ਜੀ ਹਿੱਪ ਤੱਕ। ਬਰੈਸਟ ਤੋਂ ਸਿੱਧਾ ਨਿਸ਼ਾਨ ਹਿੱਪ ਤੱਕ। ਹਿੱਪ ਤੋਂ ਲਾਣਾ ਤੁਸੀਂ ਕਮਰ ਤੱਕ। ਹਿੱਪ ਤੋਂ ਲਾਣਾ ਤੁਸੀਂ ਕਮਰ ਤੱਕ। ਹਾਂਜੀ, ਹੁਣ ਤੁਸੀਂ ਨਿਸ਼ਾਨ ਲਾ ਲੈਣੇ ਜੀ। ਕਰ ਲੈਣੀ ਜੀ। ਪਹਿਲਾਂ ਆਪਾਂ ਬੈਕ ਕੱਟਾਂਗੇ। ਬੈਕ ਦੀ ਕਟਾਈ ਪਾਣੀ ਜੀ। 16 ਬਰੈਸਟ ਦੀ ਕਟਾਈ ਹੈ ਜੀ ਇਹ Boat neck ਵਾਲੇ ਦੀ। ਹਾਂਜੀ, ਇਹ ਵਾਲੀ। ਹੁਣ ਤੁਸੀਂ ਫਰੰਟ ਦੀ ਪਾਣੀ ਜੀ। ਫਰੰਟ ਦੀ ਕਟਾਈ।